Viewers, welcome back in our program. ਜੀ ਡਾਕਟਰ ਸਾਹਿਬ, ਪ੍ਰੋਗਰਾਮ ਹੋਰ ਅੱਗੇ ਵਧਾਉਂਦੇ ਹਾਂ ਅੱਜ ਦੇ ਅਗਲੇ ਇਸ਼ੂ ਦੇ ਨਾਲ। ਜੀ ਡਾਕਟਰ ਸਾਹਿਬ, ਕੀ ਵਿਚਾਰਾਂ ਨੇ ਤੁਹਾਡੀਆਂ?
ਦੇਖੋ, ਜਦੋਂ ਟਰੰਪ ਦੀ ਬੱਚਿਆਂ ਨੂੰ ਮਾਪਿਓ ਤੋਂ ਸੈਪਰੇਟ ਕਰਨ ਦੀ ਨੀਤੀ ਸਾਹਮਣੇ ਆਈ ਜ਼ੀਰੋ ਟੋਲਰੈਂਸ ਦੇ ਨਾਂ ਥੱਲੇ, ਅਜੇ ਪਹਿਲਾ ਝਟਕਾ ਉਦੋਂ ਹੀ ਲੱਗ ਗਿਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਜਦੋਂ ਪਹਿਲੀ ਵੀਡੀਓ ਬਾਹਰ ਆਈ, ਇੱਕ ਛੋਟਾ ਬੱਚਾ ਰੋ ਰਿਹਾ ਜਿਹਨੂੰ ਮਾਪਿਓ ਤੋਂ ਵਿਛੋੜਿਆ।
ਜੀ।
ਸਾਰਾ ਅਮਰੀਕਾ ਪੱਬਾਂ ਭਾਰ ਹੋ ਗਿਆ, ਬਾਹਰ ਨਿਕਲ ਆਏ। ਪ੍ਰੈਜ਼ੀਡੈਂਸ਼ੀਅਲ ਆਰਡਰ ਦੇ ਨਾਲ ਟਰੰਪ ਨੂੰ ਬੰਦ ਕਰਨਾ ਪਿਆ। ਇਹ ਜਾਗਦੀ ਸੁਸਾਇਟੀ ਔਰ ਇਨਸਾਨੀ ਸਿਸਟਮ ਦੀ ਗੱਲ, ਔਰ ਭਾਰਤੀ ਮੂਲ ਦੇ ਵੀ ਬਹੁਤ ਸਾਰੇ ਜੀ ਇਹਨਾਂ ਦੇ ਨਾਲ ਕੀ ਹੋ ਰਿਹਾ ਹੈ, ਇਹ ਹੈ, ਉਹ ਹੈ, ਹਿਊਮੈਨਿਟੀ ਕਿੱਥੇ ਹੈ, ਕੀ ਹੈ।
ਜੀ।
ਹੁਣ ਬਹੁਤ ਵਾਰ ਕਿਉਂਕਿ ਸਾਡੀ ਵੀ ਦਿਲਚਸਪੀ ਵਕਤ ਪਾ ਕੇ ਹੁਣੇ ਹੀ ਬਾਹਰ ਨਿਕਲ ਰਹੇ ਹਾਂ ਅਸੀਂ, ਅਦਰਵਾਈਜ਼ ਤਾਂ ਆਪਣੇ ਉਸ ਖਿੱਤੇ ਬਾਰੇ ਹੀ ਸੋਚਦੇ ਰਹੇ।
ਬਿਲਕੁਲ।
ਅਸੀਂ ਇੱਕ ਸਟੋਰੀ ਕੁਝ ਸਮਾਂ ਪਹਿਲਾਂ ਕੀਤੀ ਸੀ ਕਿ ਇੱਥੇ ਤਾਂ ਜਾਪਾਨੀਆਂ ਦੀ ਗੱਲ ਹੁੰਦੀ ਹੈ ਵੀ ਜਾਪਾਨੀ ਕਿਵੇਂ ਇੰਟਰਨਸ਼ਿਪ ਕੈਂਪਾਂ 'ਚ ਸੈਕੰਡ ਵਰਲਡ ਵਾਰ ਵੇਲੇ ਰੱਖੇ, ਚੀਨੀਆਂ ਦੇ ਨਾਲ ਕੀ ਹੋਇਆ ਬਾਹਠ ਦੀ ਜੰਗ ਵੇਲੇ ਦੇ ਜਿਹੜੇ ਚੀਨੀ ਫੜੇ, ਕਿਵੇਂ ਕੈਂਪਾਂ 'ਚ ਉਹਨਾਂ ਦੇ ਬੱਚਿਆਂ ਨਾਲ ਕੀ ਹੋਇਆ, ਕਿੰਨੇ ਦਹਾਕੇ ਕਿਵੇਂ ਉਹਨਾਂ ਦੇ ਨਾਲ ਜਿਹੜਾ ਉਹ ਕੈਦੀਆਂ ਤੋਂ ਵੀ ਬਦਤਰ ਸਲੂਕ ਕੀਤਾ ਗਿਆ।
ਜੀ।
ਹੁਣ ਨਾਰਥ ਈਸਟ ਦੇ ਵਿੱਚ ਖਾਸ ਤੌਰ ਤੇ ਹੁਣ ਅਸੀਂ ਜਦੋਂ ਸ਼ਿਲੌਂਗ ਦੇ ਵਿੱਚ ਸਿੱਖਾਂ ਨੂੰ ਜਿਹੜਾ ਡੇਢ ਸੌ ਸਾਲ ਤੋਂ ਉੱਥੇ ਬੈਠੇ ਨੇ ਉਜਾੜਨ ਦੀ ਲਾਈਨ ਹੈ, ਤੇ ਅਸੀਂ ਉਸ ਦੇ ਉੱਤੇ ਕੌਮ ਨੇ ਆਪਣਾ ਸ਼ੁਰੂ ਕੀਤਾ। ਲੇਕਿਨ ਕਿਵੇਂ ਇਸੇ ਹੀ ਨਾਰਥ ਈਸਟ ਦੇ ਵਿੱਚ ਇਹ ਜਿਹੜੇ ਦਿੱਲੀ ਤਖਤ ਤੇ ਬੈਠੇ ਹਿੰਦੂਤਵੀ ਹਾਕਮ ਨੇ, ਇਹ ਉਹਨਾਂ ਨੂੰ ਬੇਦਖਲ ਕਰ ਰਹੇ ਨੇ।
ਜੀ,
ਖਾਸ ਤੌਰ ਤੇ ਕਦੇ ਅਸਾਮ ਬੰਗਾਲ ਦਾ ਹਿੱਸਾ ਸੀ, ਸੰਤਾਲੀ ਤੋਂ ਪਹਿਲਾਂ ਤੱਕ ਇਸ ਖਿੱਤੇ 'ਚ ਮੁਸਲਮਾਨਾਂ ਦੀ ਮੈਜੋਰਿਟੀ ਸੀ, ਪਰ ਇਹ ਜਿਹੜਾ ਹਿੱਸਾ ਜਦੋਂ ਇਹਨਾਂ ਨੇ ਲੈ ਦੇ ਕੀਤਾ, ਉਧਰੋਂ ਜਿਹੜਾ ਜਿਹਨੂੰ ਚਿਕਨ ਨੈਕ ਕਹਿੰਦੇ ਨੇ ਇਸ ਖਿੱਤੇ 'ਚ, ਔਰ ਉਹ ਸਾਰਾ ਜਿਹੜਾ ਪਾਰਟ ਹੈ ਉਹਦੇ 'ਚ ਅਸਾਮ ਟੁੱਟਿਆ ਬੰਗਾਲ ਨਾਲ। ਹੁਣ ਇਸ ਵੇਲੇ ਬੰਗਾਲ ਦੇ ਵਿੱਚ, ਅਸਾਮ ਦੇ ਵਿੱਚ ਨੱਬੇ ਲੱਖ ਨੌਂ ਮਿਲੀਅਨ ਜਿਹੜੇ ਨੇ ਮੁਸਲਮਾਨ ਰਹਿੰਦੇ ਨੇ, ਜਿਹੜਾ ਉਹਨਾਂ ਦਾ ਜੈਨੂਇਨ ਹੋਮਲੈਂਡ ਹੈ।
ਜੀ,
ਉਹਨਾਂ ਚੋਂ ਠੀਕ ਹੈ ਕਿ ਵੀ ਇਕਹੱਤਰ ਦੀ ਬੰਗਲਾਦੇਸ਼ ਨਾਲ ਵਾਰ ਹੋਈ ਜਾਂ ਬੰਗਲਾ ਜਦੋਂ ਪੂਰਬੀ ਬੰਗਾਲ ਵੀ ਸੀ, ਗਰੀਬੀ ਹੈ, ਉਹ ਉਧਰੋਂ ਆ ਗਏ ਮੁਸਲਮਾਨ, ਉਹਨਾਂ 'ਚ ਹਿੰਦੂ ਵੀ ਨੇ, ਬੰਗਾਲੀ ਹਿੰਦੂ ਆਉਣ ਵਾਲੇ ਵੀ। ਹੁਣ ਇੱਕ ਪਾਸੇ India ਆਪਣੇ ਆਪ ਨੂੰ ਸੈਕੂਲਰ ਸਟੇਟ ਕਹਿ ਕੇ ਦੁਨੀਆ ਨੂੰ ਵੇਚਦਾ ਕਿ ਜੀ ਦੇਖੋ ਸਾਡੇ ਤਾਂ ਦੋ ਸੌ ਮਿਲੀਅਨ ਮੁਸਲਮਾਨ ਨੇ, ਇੰਨੇ ਈਸਾਈ ਨੇ, ਅਸੀਂ ਤਾਂ ਬਹੁਤ ਸਭ ਨੂੰ ਹੀ ਬਹੁਜਨ ਨੂੰ ਅਸੀਂ ਆਪਣੇ ਗਲ ਨਾਲ ਲਾਇਆ ਹੋਇਆ।
ਜੀ।
ਹੁਣ ਜਿਹੜੀਆਂ ਨੀਤੀਆਂ ਅਸਾਮ 'ਚ ਵੀ ਬੀਜੇਪੀ ਦੀ ਗਵਰਨਮੈਂਟ ਬਣ ਗਈ, ਹੁਣ ਜਿਹੜੀਆਂ ਨੀਤੀਆਂ ਨੇ, ਜਿਹੜਾ ਬੰਗਾਲੀ ਹਿੰਦੂ ਹੈ ਜਿਹੜਾ ਬੰਗਲਾਦੇਸ਼ ਤੋਂ ਅਸਾਮ ਚ ਆਇਆ, ਉਹਨੂੰ ਤਾਂ India, ਉਹ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਹਰ ਹਿੰਦੂ ਜਿਹੜਾ ਉਹ ਸਿਟੀਜ਼ਨ ਹੈ ਹੀ ਹੈ India ਦਾ, ਕਿਤੋਂ ਆ ਜਾਏ।
ਜੀ।
ਔਰ ਅਸੀਂ ਹੁਣੇ ਹੀ ਅਫਗਾਨ ਸਿੱਖਾਂ ਦੀ ਗੱਲ ਕੀਤੀ ਕਿ ਚਾਲੀ ਸਾਲ ਤੋਂ ਉਹਨਾਂ ਨੂੰ ਸਿਟੀਜ਼ਨਸ਼ਿਪ ਨਹੀਂ ਦਿੱਤੀ ਹੈ, ਹਾਲਾਂਕਿ ਉਹਨਾਂ ਦੇ ਕੋਲ ਯੂਨਾਈਟਿਡ ਨੇਸ਼ਨਸ ਦੇ ਰਿਫਿਊਜੀ ਕਾਰਡ ਨੇ, ਕਿਵੇਂ ਘਰਾਂ ਘਾਟਾਂ ਚੋਂ ਉਹ ਕੱਢੇ ਗਏ।
ਜੀ।
ਲੇਕਿਨ ਇਸ ਦੇ ਉਲਟ ਹਿੰਦੂਆਂ ਨੂੰ ਇਹ ਕਿਹਾ ਗਿਆ, ਈਵਨ ਜਿਹੜੀ ਅਸਾਮ ਸਰਕਾਰ ਨੇ ਮਤਾ ਕੀਤਾ ਕਿ ਹਿੰਦੂਆਂ ਨੂੰ ਅਸੀਂ ਸਿਟੀਜ਼ਨਸ਼ਿਪ ਦੇਵਾਂਗੇ ਔਰ ਦੂਜਿਆਂ ਨੂੰ ਜਿਹੜਾ ਹੈ ਸੁਪਰੀਮ ਕੋਰਟ ਦੀ ਅਗਵਾਈ ਦੇ ਥੱਲੇ ਉਹਨਾਂ ਨੇ ਜਿਹੜੀ ਹੈ ਉਹ ਪ੍ਰੋਸੈਸ ਸ਼ੁਰੂ ਕਰ ਲਈ ਟੂ ਸੀ ਰਜਿਸਟ੍ਰੇਸ਼ਨ ਕਿ ਵੀ ਕਿੰਨੇ ਜੈਨੂਇਨ ਨੇ, ਕਿੰਨੇ ਨਹੀਂ ਨੇ। ਹੁਣ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ, ਅਸਾਮ ਦੇ ਵਿੱਚ ਬੀਜੇਪੀ ਦੀ ਸਰਕਾਰ, ਦੂਜੇ ਜਿਹੜੇ ਨੇ ਈਵਨ ਵਿਰੋਧ 'ਚ ਨੇ ਉਹ ਪਹਿਲਾਂ ਹੀ ਅਸਾਮੀ ਕਾਰਡ ਖੇਡਦੇ ਨੇ, ਸੁਪਰੀਮ ਕੋਰਟ 'ਚ ਦੀਪਕ ਮਿਸ਼ਰਾ ਬੈਠਾ।
ਜੀ।
ਹੁਣ ਇਸ ਸਾਰੇ 'ਚ ਕੀ ਚੱਲ ਰਿਹਾ ਸੀ ਤਾਂ ਅਮਰੀਕਾ ਦੇ ਜਿਹੜਾ ਇਹਨਾਂ ਨੀਤੀਆਂ ਦੀ ਗੱਲ ਕਰਦੇ ਹਾਂ, ਹਰਸ਼ ਮੰਦਰ ਜਿਹੜਾ ਇੱਕ ਬਹੁਤ ਚੰਗਾ ਐਡਮਿਨਿਸਟ੍ਰੇਟਰ ਜਿਹੜਾ ਹੈ ਉਹ ਸਿਵਲ ਸਰਵੈਂਟ ਸੀ ਜੂਨ ਚੁਰਾਸੀ ਵੇਲੇ, ਔਰ ਨਵੰਬਰ ਚੁਰਾਸੀ ਤੋਂ ਬਾਅਦ ਉਸ ਨੇ ਜਿਹੜਾ ਉਹ ਚੈਲੰਜ ਕੀਤਾ ਸਾਰਿਆਂ ਨੂੰ ਔਰ ਆਪਣਾ ਕੰਮਕਾਰ ਛੱਡ ਕੇ ਫੁੱਲ ਟਾਈਮ ਜਿਹੜਾ ਹੈ ਉਹ ਹਿਊਮਨ ਰਾਈਟ ਐਕਟਿਵਿਸਟ ਹੈ ਔਰ ਬੜਾ ਉਹਦਾ ਜਿਹੜੇ ਨੇ ਉਸ ਦੀਆਂ ਰਿਪੋਰਟਸ ਈਵਨ India ਦੇ ਹਿਊਮਨ ਰਾਈਟਸ ਕਮਿਸ਼ਨ ਨੇ ਵੀ ਉਹਨੂੰ ਜਿਹੜਾ ਮਾਈਨੋਰਿਟੀਜ਼ ਐਕਸਪਰਟ ਦੇ ਤੌਰ ਤੇ ਰੱਖਿਆ ਹੈ।
ਜੀ।
ਬੀਬੀਸੀ ਦੀ ਹਿੰਦੀ ਸਰਵਿਸ 'ਚ ਉਹਦਾ ਇੱਕ ਆਰਟੀਕਲ ਨਜ਼ਰੀਏ ਦੇ ਥੱਲੇ ਛਪਿਆ, ਜਿਹੜਾ ਮੈਂ ਸਮਝਦਾ ਵੀ ਕਿਉਂਕਿ ਮੈਂ ਜਦੋਂ ਇਹਨਾਂ ਦਾ ਵਾਵੇਲਾ ਅਮਰੀਕਾ ਦੀ ਜਿਹੜੀ ਪ੍ਰਵਾਸੀ ਨੀਤੀ ਹੈ ਜਾਂ ਉਹ ਪ੍ਰਵਾਸੀ ਇਮੀਗ੍ਰੈਂਟ ਨੀਤੀ ਜਾਂ ਇਲੀਗਲ ਨੀਤੀ ਦੀ ਗੱਲ ਕਰਦਾ, ਇਹਦੇ 'ਚ ਇਹਦੇ ਦੋ ਸੈਗਮੈਂਟ ਨੇ। ਇਹ ਸਾਰੇ ਨੂੰ ਜਦੋਂ ਅਸੀਂ ਦੇਖਦੇ ਹਾਂ, ਇੱਕ ਪਾਸਾ ਵੀ ਅੱਜ ਮੁਸਲਮਾਨਾਂ 'ਚ ਕਿੰਨੀ ਘਬਰਾਹਟ ਹੈ, ਨੱਬੇ ਲੱਖ ਮੁਸਲਮਾਨ, ਕਿ ਵੀ ਇਹ ਤਾਂ ਸਿਟੀਜ਼ਨਸ਼ਿਪ ਪ੍ਰੋਸੈਸ ਦੇ ਥੱਲੇ ਸਾਨੂੰ ਸਭ ਨੂੰ ਇਲੀਗਲ ਬਣਾ ਦੇਣਗੇ, ਬੰਗਲਾਦੇਸ਼ ਨਾਲ ਕੋਈ ਟ੍ਰੀਟੀ ਨਹੀਂ ਹੈ, ਵੀ ਬਣੇਗਾ ਕੀ।
ਜੀ।
ਦੂਸਰਾ ਜਿਹੜਾ ਇਹਦੇ ਨਾਲੋਂ ਵੀ ਜ਼ਿਆਦਾ ਖੌਫ ਮੈਨੂੰ ਦੇਣ ਵਾਲਾ ਸੀ ਕਿ ਜਿਹੜੇ ਆਲਰੇਡੀ ਉਹਨਾਂ ਦੇ ਕੈਂਪਾਂ 'ਚ ਵੀਹ ਵੀਹ ਸਾਲ ਤੋਂ ਜੇਲ੍ਹਾਂ 'ਚ, ਜਿੱਥੇ ਬੱਚੇ ਮਾਪਿਓ ਤੋਂ ਅੱਡ ਕੀਤੇ ਹੋਏ ਨੇ ਔਰ ਉਹਨਾਂ ਨੂੰ ਇਲੀਗਲ ਬਣਾਇਆ ਹੋਇਆ ਹੈ। ਔਰ ਮੈਂ ਇਸ ਨੂੰ ਬਿਨਾਂ ਵਕਤ ਹੋਰ ਜ਼ਾਇਆ ਕੀਤੇ ਆਰਟੀਕਲ ਦੇ ਉੱਤੇ ਹੀ ਫੋਕਸ ਕਰਾਂਗਾ।
ਜੀ।
ਔਰ ਇਹਦਾ ਆਰਟੀਕਲ ਹੈ ਨਜ਼ਰੀਆ ਕਿਉਂ ਘਬਰਾਏ ਹੋਏ ਨੇ ਅਸਮ ਦੇ ਨੱਬੇ ਲੱਖ ਮੁਸਲਮਾਨ, ਨੌਂ ਮਿਲੀਅਨ।
ਵਾਹ।
ਉਹਨਾਂ ਕਿਹਾ ਤੀਹ ਜੂਨ ਨੂੰ ਅਸਮ 'ਚ ਨਾਗਰਿਕਤਾ ਦੇ ਨੈਸ਼ਨਲ ਰਜਿਸਟਰ ਨੂੰ ਅਪਡੇਟ ਕਰਨ ਦੀ ਲੰਬੀ ਪ੍ਰਕਿਰਿਆ ਪੂਰੀ ਹੋ ਗਈ ਹੈ। ਸੁਪਰੀਮ ਕੋਰਟ ਦੀ ਨਿਗਰਾਨੀ 'ਚ ਨਿਗਰਾਨੀ 'ਚ ਇਹ ਸਾਰੀ ਪ੍ਰੋਸੈਸ ਚੱਲੀ ਔਰ ਜਿਹੜੇ ਭਾਰਤੀ ਨਾਗਰਿਕ ਨੇ ਉਹਨਾਂ ਦੇ ਨਾਂ ਡਰਾਫਟ ਰਜਿਸਟਰ 'ਚ ਹੋਏ। ਔਰ ਇਸ ਨੂੰ ਲੈ ਕੇ ਅਸਾਮ 'ਚ ਰਹਿ ਰਹੇ ਬੰਗਾਲੀ ਬੋਲਣ ਵਾਲੇ ਨੱਬੇ ਲੱਖ ਮੁਸਲਮਾਨਾਂ 'ਚ ਬਹੁਤ ਘਬਰਾਹਟ ਹੈ, ਜ਼ਬਰਦਸਤ ਸ਼ਬਦ ਉਹਨਾਂ ਨੇ ਵਰਤਿਆ।
ਜੀ।
ਔਰ ਉਹਨਾਂ ਨੇ ਕਿਹਾ ਵੀ ਇਸ ਦੇ ਨਾਲ ਹੀ ਬਹੁਤ ਘੱਟ ਬੰਗਾਲੀ ਹਿੰਦੂ ਪਰੇਸ਼ਾਨ, ਕਿਉਂਕਿ ਉਹਨਾਂ ਦੀ ਗਿਣਤੀ ਵੀ ਘੱਟ ਹੈ। ਹੁਣ ਜਿਹੜੇ ਡਾਕਟਰ ਪ੍ਰਦੀਪ ਹਜੇਲਾ, ਜਿਹੜੇ ਕਿ ਇਸ ਨਾਗਰਿਕ ਰਜਿਸਟਰ ਦੀ ਸਰਕਰਦਗੀ 'ਚ ਸਨ, ਉਹਨਾਂ ਦੇ ਹਵਾਲੇ ਨਾਲ ਕਿਤੇ ਖਬਰ ਲੱਗੀ ਕਿ ਅਸਾਮ 'ਚ ਰਹਿ ਰਹੇ ਅਠਤਾਲੀ ਲੱਖ ਲੋਕ ਆਪਣੀ ਨਾਗਰਿਕਤਾ ਦਾ ਸਬੂਤ ਦੇਣ 'ਚ ਕਾਮਯਾਬ ਨਹੀਂ। ਹੁਣ ਅਠਤਾਲੀ ਲੱਖ ਦਾ ਮਤਲਬ ਪੰਜ ਮਿਲੀਅਨ।
ਜੀ।
ਹੁਣ ਜਿਹੜੇ ਉੱਥੇ ਨੱਬੇ ਲੱਖ ਨੇ, ਉਹਨਾਂ 'ਚੋਂ ਅਠਤਾਲੀ ਦਾ ਮਤਲਬ ਹੈ ਵੀ ਅੱਧਿਓਂ ਜ਼ਿਆਦਾ ਪੰਜਾਹ ਲੱਖ, ਪੰਜ ਮਿਲੀਅਨ ਤਾਂ ਜਿਹੜੇ ਨੇ ਉਹ ਗੈਰ ਕਾਨੂੰਨੀ ਬਣਾ ਦਿੱਤੇ ਉਹਨਾਂ ਨੇ।
ਜੀ।
ਹਾਲਾਂਕਿ ਉਹਨੇ ਬਾਅਦ 'ਚ ਕਿਹਾ ਡਾਕਟਰ ਨੇ ਕਿ ਜੀ ਨਹੀਂ, ਇਹ ਮੇਰੇ ਗਲਤ ਨਾਂ ਨਾਲ ਗਲਤ ਬਿਆਨ ਲੱਗਿਆ, ਪਰ ਇਹ ਉਹਨਾਂ ਨੇ ਕਿਹਾ ਵੀ ਜੇ ਇਹ ਹਾਲ ਹੈ ਤੇ ਇਹਦੇ ਨਾਲ ਉਹਨਾਂ ਨੂੰ ਵਿਦੇਸ਼ੀ ਠਹਿਰਾਇਆ ਜਾਏਗਾ। ਅਜੇ ਤੱਕ ਸਰਕਾਰ ਦੇ ਵੱਲੋਂ ਇਹਦਾ ਕੋਈ ਜਵਾਬ ਨਹੀਂ ਆਇਆ। ਔਰ ਅਸਾਮ ਦਾ ਮੰਤਰੀ ਤੇ ਬੀਜੇਪੀ ਨੇਤਾ ਜਿਹੜਾ ਹੈ ਹਿਮੰਤਾ ਵਿਸਵਾ, ਉਹਨੇ ਦਸੰਬਰ 'ਚ ਕਿਹਾ ਸੀ ਕਿ ਵੀ ਨਾਗਰਿਕਤਾ ਰਜਿਸਟਰ ਤਿਆਰ ਕਰਨ ਦਾ ਮਕਸਦ ਹੈ ਕਿ ਅਸਮ 'ਚ ਅਸਾਮ 'ਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਬੰਗਲਾਦੇਸ਼ੀਆਂ ਦੀ ਸ਼ਨਾਖਤ ਕਰਨਾ, ਉਹਨਾਂ ਨੂੰ ਵਾਪਸ ਬੰਗਲਾਦੇਸ਼ ਭੇਜਣਾ। ਫਿਰ ਉਹਨੇ ਹਿਮੰਤਾ ਨੇ, ਬੀਜੇਪੀ ਲੀਡਰ ਨੇ ਇਹ ਕਿਹਾ ਕਿ ਬੰਗਾਲੀ ਬੋਲਣ ਵਾਲੇ ਹਿੰਦੂ ਉਹ ਅਸਾਮ 'ਚ ਹੀ ਰਹਿਣਗੇ ਔਰ ਮੁਸਲਮਾਨਾਂ ਨੂੰ ਭੇਜਿਆ ਜਾਏ। ਸੋ ਜ਼ਾਹਰ ਹੈ ਕਿ ਵੀ ਇਹ ਹੁਣ ਮੈਸੇਜ ਕੀ ਹੈ?
ਜੀ।
ਅਸੀਂ ਤਾਂ ਕਹਿੰਦੇ ਨਾ ਕਿ ਵੀਹ ਸੌ ਵੀਹ ਤੱਕ, ਵੀਹ ਸੌ ਤੇਈ ਤੱਕ ਹਿੰਦੂ ਰਾਸ਼ਟਰ, ਉਹ ਆਲਰੇਡੀ ਉਹਨਾਂ ਨੇ ਜਿਹੜੀਆਂ ਸਾਰੀਆਂ ਨੀਤੀਆਂ ਨੇ ਇਸ ਲਾਈਨ ਦੇ ਉੱਤੇ ਤੈਅ ਕੀਤੀਆਂ ਹੋਈਆਂ ਨੇ। ਔਰ ਕੇਂਦਰ ਸਰਕਾਰ ਨੇ ਹਰ ਹਿੰਦੂ ਨੂੰ ਭਾਰਤੀ ਹੋਣ ਦਾ ਬਰਥ ਰਾਈਟ ਦੇਣ ਦਾ ਜਿਹੜਾ ਕਾਨੂੰਨ ਵੀ ਪੇਸ਼ ਕੀਤਾ ਸੀ, ਲੇਕਿਨ ਜਿਹੜਾ ਉਹ ਅਜੇ ਉੱਥੇ ਪਾਸ ਹੋਇਆ ਜਾਂ ਨਹੀਂ ਹੋਇਆ, ਲੇਕਿਨ ਆਲਰੇਡੀ ਲਾਗੂ ਉਹਨਾਂ ਨੇ ਆਪਣੀਆਂ ਨੀਤੀਆਂ ਕੀਤੀਆਂ ਹੋਈਆਂ।
ਜੀ।
ਹੁਣ ਜਿਹੜਾ ਦੂਸਰਾ ਪਾਰਟ ਜਿਹਨੇ ਮੈਨੂੰ ਬਿਲਕੁਲ ਥਰਥਰਾਹਟ ਦਿੱਤੀ, ਔਰ ਇਹ ਕਿਉਂਕਿ ਹਰਸ਼ ਮੰਦਰ Indian National Human Right Commission ਦੇ ਐਕਸਪਰਟ ਦੇ ਤੌਰ ਤੇ ਗਿਆ ਔਰ ਉਹਨੇ ਕਿਹਾ ਕਿ ਨਜ਼ਰਬੰਦੀ ਸ਼ਿਵਰਾਂ 'ਚ ਬੰਦ ਲੋਕ ਜਿਹੜੇ ਉੱਥੇ ਨੇ ਉਹਨਾਂ ਦਾ ਕੀ ਹਾਲ ਹੈ, ਕਿ ਵੀ ਜਿਨ੍ਹਾਂ ਲੋਕਾਂ ਨੂੰ ਵਿਦੇਸ਼ੀ ਮੰਨ ਲਿਆ ਜਾਂਦਾ ਉਹਨਾਂ ਦਾ ਕੀ ਹੋਏਗਾ।
ਜੀ।
ਉਹਨਾਂ ਦਾ ਅੰਦਾਜ਼ਾ ਅਸੀਂ ਉਹਨਾਂ ਲੋਕਾਂ ਦੇ ਹਾਲਾਤ ਤੋਂ ਲਗਾ ਸਕਦੇ ਹਾਂ ਜਿਨ੍ਹਾਂ ਨੂੰ ਅਸਾਮ ਦੇ ਫੋਰਨਰਸ ਟ੍ਰਾਈਬਿਊਨਲ ਨੇ ਵਿਦੇਸ਼ੀ ਠਹਿਰਾਇਆ ਸੀ। ਇਹਨਾਂ 'ਚ ਮਰਦ ਵੀ ਨੇ, ਔਰਤਾਂ ਵੀ ਨੇ। ਵਿਦੇਸ਼ੀ ਠਹਿਰਾਏ ਗਏ ਇਹਨਾਂ ਲੋਕਾਂ ਨੂੰ ਜੇਲ੍ਹਾਂ 'ਚ ਹੀ ਬਣਾਏ ਗਏ ਨਜ਼ਰਬੰਦੀ ਸ਼ਿਵਰਾਂ 'ਚ ਰੱਖਿਆ ਹੋਇਆ ਹੈ। ਇਹਨਾਂ 'ਚੋਂ ਕਈ ਐਸੇ ਨੇ ਜਿਹੜੇ ਦਸ ਦਸ ਸਾਲ ਤੋਂ ਕੈਦ ਨੇ ਔਰ ਉਹਨਾਂ ਦੀ ਰਿਹਾਈ ਦੀ ਵੀ ਕੋਈ ਉਮੀਦ ਨਹੀਂ। ਔਰ ਉਹਨਾਂ ਸ਼ਿਵਰਾਂ ਦੇ ਵਿੱਚ ਜਿਹੜੇ ਉਹਨਾਂ ਨੇ ਕੈਂਪ ਲਾਏ ਹੋਏ ਨੇ, ਉਹਨਾਂ 'ਚ ਹਿਊਮਨ ਰਾਈਟਸ ਆਰਗੇਨਾਈਜੇਸ਼ਨਸ ਜਾਂ ਐਕਟਿਵਿਸਟ ਨੂੰ ਜਾਣ ਦੀ ਆਗਿਆ ਨਹੀਂ ਹੈ। ਇਸ ਲਈ ਕਦੇ ਵੀ ਇਹਨਾਂ ਲੋਕਾਂ ਦੀ ਕੀ ਹਾਲਤ ਹੈ ਆਮ ਲੋਕਾਂ ਦੇ ਸਾਹਮਣੇ ਨਹੀਂ ਆਈ।
ਜੀ।
ਪਰ ਉਹਨੇ ਕਿਹਾ ਹਰਸ਼ ਮੰਦਰ ਨੇ ਕਿ ਪਿਛਲੇ ਸਾਲ ਮੈਂ ਹਿਊਮਨ ਰਾਈਟਸ ਕਮਿਸ਼ਨ ਦੇ ਬਿਹਾਫ ਦੇ ਉੱਤੇ ਉਹਨਾਂ ਦਾ ਨਿਰੀਖਸ਼ਕ ਹੋਣ ਦੇ ਨਾਤੇ ਮੈਂ ਉੱਥੇ ਗਿਆ ਔਰ ਮੈਂ ਬਾਈ ਜਨਵਰੀ ਤੋਂ ਚੌਵੀ ਜਨਵਰੀ ਦੇ ਵਿੱਚ ਅਸਮ ਦਾ ਦੌਰਾ ਕੀਤਾ, ਜਿਹਦੇ 'ਚ ਮੈਂ ਗੋਲਪਾੜਾ, ਕੋਕਰਾਝਾਰ 'ਚ ਬਣੇ ਜਿਹੜੇ ਵਿਦੇਸ਼ੀ ਨਾਗਰਿਕਾਂ ਲਈ ਇਹ ਸ਼ਿਵਰ ਨੇ ਉਹਨਾਂ 'ਚ ਮੈਂ ਗਿਆ, ਲੋਕਾਂ ਦੇ ਨਾਲ ਲੰਬੀ ਗੱਲਬਾਤ ਕੀਤੀ ਔਰ ਜੋ ਸਾਹਮਣੇ ਆਇਆ ਉਹ ਬਹੁਤ ਡਰਾਉਣੀ ਕਾਲੀ ਤਸਵੀਰ ਹੈ।
ਮੇਰੇ ਬਾਰ-ਬਾਰ ਯਾਦ ਕਹਿਣ ਦੇ ਬਾਵਜੂਦ, ਜਿਹੜੀ ਕਹਿੰਦਾ ਮੈਂ ਰਿਪੋਰਟ ਵੀ ਦਿੱਤੀ ਹੈ, ਹੁਣ ਤੱਕ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ।
ਜੀ।
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜੀ ਹੈ, ਜੇ ਲੱਖਾਂ ਲੋਕ ਹੋਰ ਇਸ ਰਾਸ਼ਟਰੀ ਨਾਗਰਿਕਤਾ ਰਜਿਸਟਰ ਦੀ ਰਜਿਸਟਰੀ ਤੋਂ ਬਾਅਦ ਗੈਰ ਕਾਨੂੰਨੀ ਬਣਾ ਦਿੱਤੇ ਜਾਂਦੇ ਨੇ ਤੇ ਉਹਨਾਂ ਦਾ ਕੀ ਹਾਲ ਹੋਏਗਾ। ਸੋ ਉਹਨੇ ਰਿਪੋਰਟ ਤਾਂ ਨਹੀਂ, ਕਿਉਂਕਿ ਉਹਨੇ ਕਮਿਸ਼ਨ ਨੂੰ ਦਿੱਤੀ ਹੋਈ ਹੈ, ਪਰ ਉਹਨੇ ਕਿਹਾ ਵੀ ਇਹਨਾਂ ਨਜ਼ਰਬੰਦੀ ਸ਼ਿਵਰਾਂ ਦੇ ਵਿੱਚ ਜਿਹੜੇ ਕੈਦ ਨੇ, ਜਿਨ੍ਹਾਂ ਨੂੰ ਇਲੀਗਲ ਕਿਹਾ ਗਿਆ ਹੈ, ਉਹਨਾਂ ਨੂੰ ਬੁਨਿਆਦੀ ਕਾਨੂੰਨੀ ਮਦਦ ਤੱਕ ਨਹੀਂ ਮੁਹੱਈਆ ਜਿਹੜੀ ਹੈ ਮੁਹੱਈਆ ਮੁਹੱਈਆ ਕਰਾਈ ਜਾਂਦੀ। ਨਾ ਹੀ ਫੋਰਨਰਸ ਟ੍ਰਿਬਿਊਨਲ ਨੇ ਇਹਨਾਂ ਦਾ ਕੋਈ ਪੱਖ ਸੁਣਿਆ। ਉਹਨਾਂ ਨੇ ਟ੍ਰਿਬਿਊਨਲ ਨੇ ਇਸ ਲਈ ਉਹਨਾਂ ਨੂੰ ਕੈਂਪਾਂ 'ਚ ਰੱਖਿਆ ਜੀ ਉਹਨਾਂ ਨੇ ਕਾਨੂੰਨੀ ਨੋਟਿਸ ਹੀ ਨਹੀਂ ਦਿੱਤੇ। ਲੋਕਾਂ ਦਾ ਕਹਿਣਾ ਵੀ ਸਾਨੂੰ ਕੋਈ ਨੋਟਿਸ ਕਦੇ ਮਿਲਿਆ ਹੀ ਨਹੀਂ।
ਮਿਲਿਆ ਹੀ ਨਹੀਂ।
ਔਰ ਅਸੀਂ ਕਹਿੰਦੇ ਵੀ ਇੱਕ ਅਸੀਂ ਆਪਣੇ ਆਪ ਨੂੰ ਲੋਕਤੰਤਰ ਕਹਿੰਦੇ ਹਾਂ, ਅਸੀਂ ਤਾਂ ਜਿਹੜਾ ਕੋਈ ਰੇਪਿਸਟ ਹੈ ਜਾਂ ਮਰਡਰਰ ਹੈ ਉਹਨੂੰ ਵੀ ਬਚਾਅ ਦੇ ਲਈ ਵਕੀਲ ਦੇਣ ਦੀ ਵਕਾਲਤ ਕਰਦੇ ਹਾਂ, ਪਰ ਇਹਨਾਂ ਲੋਕਾਂ ਨੂੰ ਕੋਈ ਕਾਨੂੰਨੀ ਸਹਾਇਤਾ ਨਹੀਂ ਦਿੱਤੀ ਗਈ। ਇਹਨਾਂ ਲੋਕਾਂ 'ਚ ਜਿਹੜੇ ਬਣਾਏ ਗਏ ਕੈਦੀ ਨੇ, ਉਹ ਕਈ ਸਾਲਾਂ ਤੋਂ ਬੰਧਕ ਨੇ, ਉਹਨਾਂ ਕੋਲ ਨਾ ਕੋਈ ਕੰਮ ਹੈ, ਨਾ ਕੋਈ ਉਹਨਾਂ ਦੀ ਐਂਟਰਟੇਨਮੈਂਟ ਹੈ। ਉਹਨਾਂ ਦੇ ਕੋਲ ਈਵਨ ਆਪਣੇ ਪਰਿਵਾਰ ਵਾਲਿਆਂ ਨਾਲ ਵੀ ਸੰਪਰਕ ਕਰਨ ਦਾ ਕੋਈ ਜ਼ਰੀਆ ਨਹੀਂ ਹੈ। ਔਰ ਜੇਲ੍ਹ 'ਚ ਕੈਦੀ ਨੂੰ ਟਹਿਲਣ ਦਾ ਜਾਂ ਖੁੱਲ੍ਹੇ ਆਰਾਮ ਦੀ ਤਾਂ ਆਜ਼ਾਦੀ ਹੁੰਦੀ ਹੈ, ਲੇਕਿਨ ਇਹਨਾਂ ਕੈਦੀਆਂ ਨੂੰ ਦਿਨ 'ਚ ਵੀ ਬੈਰਕ 'ਚੋਂ ਬਾਹਰ ਨਹੀਂ ਨਿਕਲਿਆ ਦਿੱਤਾ ਜਾਂਦਾ ਔਰ ਨਾ ਹੀ ਆਮ ਕੈਦੀਆਂ ਦੇ ਨਾਲ ਘੁਲਿਆ ਘੁਲਣ ਮਿਲਣ ਦਿੱਤਾ ਜਾਂਦਾ। ਅਸੀਂ ਇਹ ਵੀ ਦੇਖਿਆ ਕਿ ਮਰਦ ਤੇ ਔਰਤਾਂ ਛੇ ਸਾਲ ਤੋਂ ਜ਼ਿਆਦਾ ਉਮਰ ਦੇ ਬੱਚੇ ਆਪਣੇ ਪਰਿਵਾਰਾਂ ਤੋਂ ਅੱਡ ਕਰ ਦਿੱਤੇ ਗਏ ਉਹਨਾਂ ਤੋਂ, ਔਰ ਇਸ ਲਈ ਉਹਨਾਂ ਦੀ ਪਰੇਸ਼ਾਨੀ ਹੋਰ ਵੀ ਵੱਧ ਗਈ। ਔਰ ਉਹਨਾਂ ਚੋਂ ਬਹੁਤ ਸਾਰੀਆਂ ਆਪਣੇ ਜੀਵਨ ਸਾਥੀ ਨੂੰ ਕਈ ਸਾਲਾਂ ਤੋਂ ਨਹੀਂ, ਮਤਲਬ ਜਿਹੜੇ ਵੀ ਬੱਚੇ, ਹੁਣ ਇੱਥੇ ਅਸੀਂ ਬੱਚਿਆਂ ਦੀ ਸੈਪਰੇਸ਼ਨ ਦੀ ਗੱਲ ਕਰਦੇ ਹਾਂ, ਇਹ ਅਸਾਮ ਦੇ ਕੈਂਪਾਂ 'ਚ ਜਿਹੜੀ ਗੱਲ ਉਹਨਾਂ ਦੇ ਹਿਊਮਨ ਰਾਈਟਸ ਕਮਿਸ਼ਨ ਦਾ ਐਕਸਪਰਟ ਕਹਿ ਰਿਹਾ ਕਿ ਛੇ ਸਾਲ ਤੋਂ ਉੱਪਰ ਉਮਰ ਦੇ ਬੱਚੇ ਪੇਰੈਂਟਸ ਤੋਂ ਅੱਡ, ਸਾਰੇ ਮੁਸਲਮਾਨ ਨੇ, ਔਰ ਉਹਨਾਂ ਨੂੰ ਅੱਡ ਕਰ ਦਿੱਤੇ ਗਏ ਨੇ, ਔਰ ਦੋਨੋਂ ਦੋਨੋਂ ਜਿਹੜੇ ਹਸਬੈਂਡ ਵਾਈਫ ਨੂੰ ਕਈ ਕਈ ਸਾਲਾਂ ਤੋਂ ਇੱਕ ਦੂਸਰੇ ਦੇ ਨਾਲ ਉਹ ਮਿਲੇ ਨਹੀਂ।
ਮਾਈ ਗॉड। ਜੀ। ਸੈਪਰੇਟ ਕਿਤੇ ਕਰਦੇ ਸਾਰੇ ਮੁਸਲਮਾਨ।
ਉਹਨਾਂ 'ਚ ਇਨਮੇ ਇਹਨਾਂ 'ਚੋਂ ਕਈ ਤਾਂ ਇਹੋ ਜਿਹੇ ਨੇ ਜਿਹੜੇ ਨਜ਼ਰਬੰਦ ਹੋਣ ਤੋਂ ਬਾਅਦ ਇੱਕ ਵਾਰ ਵੀ ਆਪਣੇ ਜੀਵਨ ਸਾਥੀ ਨੂੰ ਨਹੀਂ ਮਿਲੇ ਔਰ ਕਾਨੂੰਨੀ ਤੌਰ ਤੇ ਉਹ ਮਿਲ ਨਹੀਂ ਸਕਦੇ। ਹਾਂ, ਕਦੇ ਕਦਾਈ ਕੋਈ ਜੇਲ੍ਹ ਦਾ ਅਧਿਕਾਰੀ ਇਨਸਾਨੀਅਤ ਦੀ ਬਿਨਾ ਤੇ ਮੋਬਾਈਲ ਫੋਨ ਦੇ ਉੱਤੇ ਉਹਨਾਂ ਦੇ ਕਿਸੇ ਘਰ ਵਾਲੇ ਨਾਲ ਗੱਲ ਕਰਵਾ ਦੇ, ਲੇਕਿਨ ਇਹਨਾਂ ਦੇ ਜਦੋਂ ਕਿਸੇ ਮਦਰ ਫਾਦਰ ਦੀ ਵੀ ਕਿਸੇ ਦੀ ਬਾਹਰ ਡੈਥ ਹੋ ਜਾਂਦੀ ਹੈ, ਉਹਨਾਂ ਨੂੰ ਪਰੋਲ ਵੀ ਨਹੀਂ ਦਿੱਤਾ ਜਾਂਦਾ, ਜਿਹੜਾ ਕਿ ਈਵਨ ਸਜ਼ਾ ਯਾਫਤਾ ਕੈਦੀ ਜਿਹੜੇ ਮਰਡਰਰ ਨੇ ਉਹਨਾਂ ਦਾ ਵੀ ਹੱਕ ਬਣਦਾ।
ਮਾਈ ਗॉड। ਜੀ।
ਔਰ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਸਾਰਾ ਹਾਲ ਹੈ, ਇਹ ਬਹੁਤ ਸਾਰੇ ਹੀ ਜਿਹੜੇ ਇੰਟਰਨੈਸ਼ਨਲ ਲਾਅ ਨੇ ਔਰ ਭਾਰਤੀ ਸੰਵਿਧਾਨ ਦੇ ਵੀ ਬੁਨਿਆਦੀ ਹੱਕ ਨੇ, ਉਹਨਾਂ ਦੀ ਉਲੰਘਣਾ ਹੈ। ਹੁਣ ਇੱਕ ਪਾਸੇ ਤਾਂ ਇਹ ਹਾਲ ਜਿਹੜਾ ਹੈ ਉਹ ਅਸਾਮ 'ਚ ਆਲਰੇਡੀ ਜਿਹੜੇ ਨੇ ਉਹਨਾਂ ਦਾ ਕੀਤਾ ਜਾ ਰਿਹਾ, ਤੇ ਜੇ ਨੱਬੇ ਲੱਖ ਹੋਰ ਕੱਢਣਗੇ ਤਾਂ ਉਹਨਾਂ ਨੂੰ ਮਾਰ ਦੇਣਗੇ, ਉਹਨਾਂ ਨੂੰ ਜਿਹੜਾ ਉਹ ਗੈਸ ਚੈਂਬਰ ਬਣਾ ਦੇਣਗੇ ਔਰ ਉਹਨਾਂ 'ਚ ਜੋ ਹਾਲ ਹੈ।
ਜੀ ਬਿਲਕੁਲ।
ਲੇਕਿਨ ਅੱਜ ਜਿਹੜੀ ਖਬਰ ਦੂਸਰੀ ਮੇਰੀ ਨਜ਼ਰ ਦੇ ਸਾਹਮਣੇ ਆਈ, ਕਿ ਮੁਸਲਮਾਨਾਂ ਦੇ ਨਾਲ ਕੀ ਹੋ ਰਿਹਾ ਅਸਾਮ ਦੇ ਵਿੱਚ। ਜ਼ਾਹਰ ਹੈ ਕਿ ਵੀ ਇਹ ਨਾਜ਼ੀਆਂ ਦੇ ਕੈਂਪਾਂ ਦੇ ਨਾਲ ਇਹਨੂੰ ਤੁਸੀਂ ਕੰਪੇਅਰ ਕਰ ਸਕਦੇ ਹੋ।
ਜੀ।
ਸ਼ਿਲੌਂਗ ਦਾ ਵਾਕਿਆ ਕਿ ਇਹਦੇ ਬਾਵਜੂਦ ਕਿ ਸਿੱਖਾਂ ਨੇ ਆਵਾਜ਼ ਚੁੱਕੀ ਹੈ, ਯੂਨਾਈਟਿਡ ਸਿੱਖਸ ਨੇ ਉੱਥੇ ਤਿੰਨ ਸਿੱਖ ਮੁੰਡਿਆਂ ਦੀ ਬੇਲ ਜਿੱਤੀ ਹੈ, ਲੇਕਿਨ ਹਕੂਮਤ ਬਜ਼ਿੱਦ ਹੈ। ਉਹਨਾਂ ਨੇ ਆਪਣਾ ਸਰਵੇ ਕਮਿਸ਼ਨ ਜਿਹਾ ਬਣਾ ਕੇ ਕਿ ਇੱਥੇ ਜਿਹੜਾ ਇਹ ਡੇਢ ਸੌ ਸਾਲ ਤੋਂ ਰਹਿ ਰਹੇ ਜਿਹੜੇ ਪਰਿਵਾਰ ਨੇ ਸਿੱਖਾਂ ਦੇ, ਉਹ ਇੱਥੋਂ ਚੁੱਕਣੇ ਹੀ ਚੁੱਕਣੇ ਨੇ।
ਜੀ।
ਹੁਣ ਦੂਜੇ ਪਾਸੇ ਹੁਣ ਮਿਜ਼ੋਰਮ ਦੇ ਵਿੱਚ ਵੀ ਬੀਜੇਪੀ ਕੋਲੀਸ਼ਨ 'ਚ ਹੈ। ਖਬਰ ਹੈ, Centre state government sign landmark deal to repatriate Bru tribe members to Mizoram. ਉਹਨੇ ਬਰੀਫ 'ਚ ਹਿਸਟਰੀ ਇਹ ਹੈ ਕਿ ਵੀ ਅੱਜ ਤੋਂ ਜਿਹੜਾ ਕਈ ਸਾਲ ਪਹਿਲਾਂ, ਵੀਹ ਪੱਚੀ ਸਾਲ ਪਹਿਲਾਂ, ਕਿਉਂਕਿ ਇਹ ਜਿਵੇਂ ਮਿਜ਼ੋਰਮ ਹੈ, ਇਹਦੇ 'ਚ ਵੀ ਅੱਡ ਅੱਡ ਕਬੀਲੇ ਨੇ, ਜਿਵੇਂ ਖਾਸੀ ਕਬੀਲਾ ਜਿਹੜਾ ਹੈ ਹੁਣ ਸਿੱਖਾਂ ਦੇ ਉੱਤੇ ਜਿਹੜੀ ਤਸ਼ੱਦਦ ਲਾਈਨ ਜਾਂ ਕੱਢਣ ਦੇ ਲਈ ਹੈ।
ਜੀ।
ਇਸੇ ਤਰ੍ਹਾਂ ਇੱਕ ਕਬੀਲਾ ਬਰੂ ਹੈ ਜਿਹੜਾ ਪਹਿਲਾਂ ਮੇਘਾਲਿਆ 'ਚ ਜਾਣਾ ਹੀ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਸੀ ਵੀ ਸਾਡੇ ਨਾਲ, ਫਿਰ ਉਹ ਉਹਨਾਂ ਦਾ ਡਿਸਟ੍ਰਿਕਟ ਉਹਦੇ 'ਚ ਵਾੜ ਦਿੱਤਾ। ਫਿਰ ਉਹਨਾਂ ਨੇ ਆਪਣੇ ਹੱਕਾਂ ਦੇ ਲਈ ਜਿਹੜੇ ਹੈ ਦੂਜੇ ਕਬੀਲਿਆਂ ਦੇ ਨਾਲ ਲੜਾਈ ਸ਼ੁਰੂ ਹੋ ਗਈ। ਕੋਈ ਇਹਨਾਂ ਦਾ ਬਰੂ ਕਬੀਲੇ ਵੱਲੋਂ ਕਿਸੇ ਜਿਹੜਾ ਪ੍ਰੋਮੀਨੈਂਟ ਦੂਜੇ ਕਬੀਲੇ ਦਾ ਬੰਦਾ ਮਾਰਿਆ ਗਿਆ ਸੀ ਔਰ ਉਹਨਾਂ ਨੇ ਇੰਨੀ ਹਿੰਸਾ ਕੀਤੀ ਕਿ ਦੋ ਵਾਰ ਇਸ ਹਿੰਸਾ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਸੱਤ ਫੈਮਿਲੀਜ਼, ਜਿਹਦੀ ਕੁੱਲ ਗਿਣਤੀ ਬੱਤੀ ਹਜ਼ਾਰ ਅੱਠ ਸੌ ਛੱਤੀ ਲੋਕ ਬਣਦਾ, ਉਹਨਾਂ ਨੂੰ ਉਹਨਾਂ ਨੇ ਦੌੜਾ ਦਿੱਤਾ ਔਰ ਉਹ ਤ੍ਰਿਪੁਰਾ ਦੇ ਜਿਹੜਾ ਟੈਂਪਰੇਰੀ ਕੈਂਪ ਦੇ ਵਿੱਚ ਜਿਹੜਾ ਉਹ ਰਹਿ ਰਹੇ ਨੇ ਉਦੋਂ ਦੇ।
ਜੀ।
ਦੋ ਵਾਰੀ ਹਿਜਰਤ ਹੋਈ, ਇੱਕ ਵਾਰੀ ਜਿਹੜੀ ਹੈ ਉਹ ਪਹਿਲਾਂ ਹੋਈ, ਇੱਕ ਵਾਰੀ ਬਾਅਦ 'ਚ ਹੋਈ, ਪਰ ਕੁੱਲ ਮਿਲਾ ਕੇ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਹੈ ਉਹ ਉਹਦੇ 'ਚ ਰਹਿ ਰਹੇ ਨੇ।
ਜੀ।
ਪਹਿਲਾ ਜਿਹੜਾ ਉੱਨੀ ਸੌ ਸਤਾਨਵੇਂ 'ਚ ਹੋਈ, ਸੋ ਜ਼ਾਹਰ ਹੈ ਕਿ ਇੱਕੀ ਸਾਲ ਪਹਿਲਾਂ, ਔਰ ਦੂਸਰੀ ਜਿਹੜੀ ਹੈ ਉਹ ਇਸ ਤੋਂ ਕੁਝ ਸਾਲ ਬਾਅਦ ਹੋਈ, ਨਵੰਬਰ ਦੋ ਹਜ਼ਾਰ ਨੌ 'ਚ।
ਜੀ।
ਸੋ ਇਹ ਕੁੱਲ ਮਿਲਾ ਕੇ ਦੋ ਹਿਜਰਤਾਂ ਤੋਂ ਬਾਅਦ ਇਹ ਸਾਰੇ ਰਿਫਿਊਜੀ ਕੈਂਪਾਂ 'ਚ ਤ੍ਰਿਪੁਰਾ 'ਚ ਜਾ ਕੇ ਬੈਠੇ ਸੀ। ਹੁਣ ਇੱਕ ਪਾਸੇ ਤੇ ਸ਼ਿਲੌਂਗ ਦੇ, ਸ਼ਿਲੌਂਗ ਮਿਜ਼ੋਰਮ 'ਚ, ਸ਼ਿਲੌਂਗ ਦੇ ਸਿੱਖ ਜਿਹੜੇ ਡੇਢ ਸੌ ਸਾਲ ਤੋਂ ਬੈਠੇ ਨੇ, ਉਹਨਾਂ ਨੂੰ ਉਜਾੜਨ ਦੇ ਲਈ ਸਰਕਾਰ ਵੀ ਪੱਬਾਂ ਭਾਰ ਹੈ ਉਹਨਾਂ ਦੀ, ਉਹਨਾਂ ਦਾ ਖਾਸੀ ਕਬੀਲਾ ਵੀ ਹੈ ਔਰ ਸੈਂਟਰ ਨੇ ਮੌਨ ਧਾਰਿਆ ਹੋਇਆ।
ਜੀ।
ਪਰ ਇਸ ਦੌਰਾਨ ਜਿਹੜੀ ਖਬਰ ਦੇ ਮੁਤਾਬਕ ਸੈਂਟਰ ਗਵਰਨਮੈਂਟ, ਮਿਜ਼ੋਰਮ ਦੀ ਗਵਰਨਮੈਂਟ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਜਿਹੜੇ ਬੱਤੀ ਹਜ਼ਾਰ ਅੱਠ ਸੌ ਛਿਹੱਤਰ ਲੋਕ ਨੇ, ਇਹਨਾਂ ਨੂੰ ਵਾਪਸ ਮਿਜ਼ੋਰਮ ਦੇ ਵਿੱਚ ਲਿਆ ਕੇ ਵਸਾਇਆ ਜਾਏਗਾ ਔਰ ਉਹਦੇ ਲਈ ਉਹਨਾਂ ਨੇ each family will be given rupees four lakh as a one time financial assistance.
ਜੀ।
ਇਹ ਬਾਹਰੋਂ ਲਿਆ ਕੇ ਉਸੇ ਹੀ ਮੇਘਾਲਿਆ ਜਿੱਥੇ ਜਿਹੜੇ ਕੁਝ ਸਿੱਖ ਪਰਿਵਾਰ ਚੁੱਭਦੇ ਨੇ, ਔਰ ਉਹਨਾਂ ਨੂੰ ਚਾਰ ਲੱਖ ਰੁਪਈਆ ਵੀ ਦਿੱਤਾ ਜਾਏਗਾ, rupees five thousand cash assistance per month for two years, ਦੋ ਸਾਲ ਪੰਜ ਪੰਜ ਹਜ਼ਾਰ ਰੁਪਈਆ, rupees one point five lakh to build a house, ਡੇਢ ਲੱਖ ਰੁਪਈਆ ਘਰ ਬਣਾਉਣ ਲਈ, and free ration for two years, ਦੋ ਸਾਲ ਉਹਨਾਂ ਨੂੰ ਮੁਫਤ ਰਾਸ਼ਨ ਹੋਏਗਾ।
ਜੀ। ਫਰੀ ਰਾਸ਼ਨ।
The agreement was signed by Special Secretary Internal Security of Ministry of Home Affairs Reena Mitra, Chief Secretary of Tripura Sanjeev Ranjan Ranjan, Principal Secretary of Mizoram Lalu Namvia Chuaungo, President of Mizoram Bru Displaced People's Forum, ਔਰ ਇਹ ਉਹਨਾਂ ਸਾਰਿਆਂ ਨੇ ਇਹ ਕੀਤਾ।
ਜੀ
ਹੁਣ ਜਿਸ ਮਿਜ਼ੋਰਮ ਨੂੰ ਸਿੱਖ ਭਾਰ ਲੱਗਦੇ ਨੇ, ਉਹ ਬੱਤੀ ਹਜ਼ਾਰ, ਔਰ ਇਹ ਸਾਰਾ ਪੈਸਾ ਕਿ ਜੀ ਡੇਢ ਲੱਖ ਘਰ ਬਣਾਉਣ ਲਈ, ਇੰਨਾ ਪੰਜ ਲੱਖ ਵਨ ਟਾਈਮ, ਮੁਫਤ ਰਾਸ਼ਨ ਦੋ ਸਾਲ ਤੱਕ ਜਿਹੜਾ ਉਹ, ਇਹ ਸਾਰਾ ਮੋਦੀ ਸਰਕਾਰ। ਔਰ ਮੈਨੂੰ ਨਹੀਂ ਪਤਾ ਵੀ ਇਹਨਾਂ ਦੀ ਬਰੂ ਵਾਲਿਆਂ ਦਾ ਦੀ ਜਿਹੜੀ ਹੈ ਰਿਲੀਜੀਅਸ ਐਫੀਲੀਏਸ਼ਨ ਕੀ ਹੋਏਗੀ। ਪੋਸੀਬਲ ਹੈ ਹਿੰਦੂ ਹੋਣਗੇ ਜਾਂ ਹਿੰਦੂਤਵਾ ਦੇ ਹਮਾਇਤੀ ਬਣਾ ਲਏ ਹੋਣਗੇ ਕਿ ਅਗਲੀਆਂ ਵੋਟਾਂ ਦੇ ਲਈ ਇਹਨਾਂ ਹਿੰਦੂਤਵੀਆਂ ਨੂੰ ਉਹ ਦੇਣਗੇ।
ਜੀ
ਔਰ ਸਿੱਖ ਕਿਉਂਕਿ ਉਹ ਕਿਸੇ ਦੀ ਕਾਣ ਮੰਨਦੇ ਨਹੀਂ, ਉਹ ਤਾਂ ਬੀਬੀਆਂ ਵੀ ਉਹਨਾਂ ਦੀਆਂ ਨਿਕਲ ਆਈਆਂ ਔਰ ਦੂਜੀਆਂ ਵੀ ਆ ਜਾਓ, ਜੇ ਜਾ ਕੇ ਬਦਮਾਸ਼ੀ ਕਰਨੀ ਚਾਹੀਦਾ ਉਹਨਾਂ ਬੀਬੀਆਂ ਨੇ ਕੁੱਟ ਕੇ ਜਿਹੜਾ ਉਹ ਭਜਾ ਦਿੱਤੇ।
ਜੀ
ਸੋ ਜ਼ਾਹਰ ਹੈ ਵੀ ਇਹ ਉਹਨਾਂ ਦੇ ਲਈ ਜਿਹੜੀ ਨੇ ਉਹ ਕਬਾਬ ਦੀ ਹੱਡੀ ਬਣੇ ਹੋਏ ਨੇ।
ਜੀ
ਪਰ ਨੀਤੀਆਂ ਦੀ ਗੱਲ ਦੇਖੋ, ਜਦੋਂ ਅਸੀਂ ਕਹਿੰਦੇ ਹਾਂ ਜੀ ਪੋਲੀਟੀਕਲ ਪਾਵਰ, ਅੱਜ ਸਿੱਖ ਉਹ ਬੇਘਰੇ, ਉਹ ਪਾਕਿਸਤਾਨ ਹੋਏ, ਅਫਗਾਨਿਸਤਾਨ ਹੋਏ, ਦੂਜਾ ਹੋਏ, ਇੱਧਰ ਇਹਨਾਂ ਨੇ ਬਣਾਤਾ ਵੀ ਹਿੰਦੂ ਕਿਤੇ ਵੀ ਹੈ ਆ ਜਾਓ, ਤੁਹਾਡਾ ਨੇਸ਼ਨ ਹੈ।
ਬਿਲਕੁਲ,
ਸਾਡਾ ਕਿਹੜਾ ਨੇਸ਼ਨ ਹੈ, ਅਸੀਂ ਕਿੱਥੇ ਜਾ ਸਕਦੇ?
ਕਿੱਥੇ ਜਾ ਸਕਦੇ ਹਾਂ? ਬਿਲਕੁਲ।
ਉੱਥੇ ਵੀ ਉਹੀ ਰੁਲਣ ਦੀ ਗੱਲ ਹੈ।
ਹਾਂ
ਚਾਲੀ ਸਾਲ ਤੋਂ ਅਫਗਾਨ ਸਿੱਖ ਰੁਲ ਰਹੇ ਨੇ ਦਿੱਲੀ 'ਚ ਕਿ ਜੀ ਸਿਟੀਜ਼ਨਸ਼ਿਪ ਦਿਓ। ਤੇ ਇਹ ਹੈ ਜਦੋਂ ਅਸੀਂ ਰਾਜ ਭਾਗ ਦੀ ਗੱਲ ਕਰਦੇ ਹਾਂ, ਰਾਜ ਭਾਗ ਇਹੀ ਹੁੰਦਾ ਕਿ ਜਿਹਦੀ ਕੋਠੀ ਵਿੱਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਉਹਦੇ ਕਮਲੇ ਵੀ ਸਿਆਣੇ। ਜੀ ਡਾਕਟਰ ਸਾਹਿਬ, ਬਿਲਕੁਲ। ਇੱਥੇ ਲੈਣੇ ਬ੍ਰੇਕ। ਬ੍ਰੇਕ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਤੇ ਸਰੋਤਿਆਂ ਨੂੰ ਫਿਰ ਦੁਬਾਰਾ ਅਪੀਲ ਤੇ ਬੇਨਤੀ ਕਰਦੀ ਹਾਂ। ਵੀਅਰਸ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਟੀਵੀ ਚੁਰਾਸੀ ਮਨੁੱਖੀ ਹੱਕਾਂ ਦਾ ਪਹਿਰੇਦਾਰ ਹੈ। ਟੀਵੀ ਚੁਰਾਸੀ ਸਿੱਖਾਂ, ਕਸ਼ਮੀਰੀਆਂ ਤੇ ਭਾਰਤ ਦੀਆਂ ਨਾਰਥ ਈਸਟ ਸਟੇਟਾਂ ਦੇ ਲੋਕਾਂ ਦੇ ਸਵੈ ਨਿਰਣੇ ਦੇ ਹੱਕਾਂ ਦਾ ਹਾਮੀ ਹੈ। ਅਸੀਂ ਚਾਹਾਂਗੇ ਕਿ ਤੁਸੀਂ ਟੀਵੀ ਚੁਰਾਸੀ ਦੀ ਚੜ੍ਹਦੀ ਕਲਾ ਲਈ ਵੱਧ ਤੋਂ ਵੱਧ ਡੋਨੇਟ ਕਰੋ। ਡੋਨੇਟ ਕਰਨ ਲਈ ਸਾਡੀ ਵੈਬਸਾਈਟ T V eighty four dot T V ਤੇ ਜਾ ਕੇ ਪੇਪਲ ਦੀ ਵਰਤੋਂ ਕਰਕੇ ਵਨ ਟਾਈਮ ਡੋਨੇਟ ਕਰ ਸਕਦੇ ਹੋ, ਮੰਥਲੀ ਡੋਨੇਟ ਵੀ ਕਰ ਸਕਦੇ ਹੋ। ਤੁਸੀਂ ਟੀਵੀ ਚੁਰਾਸੀ ਦੇ ਨਾਮ ਤੇ ਚੈੱਕ ਬਣਾ ਕੇ ਸਾਨੂੰ ਸਾਡੇ ਇਸ ਪਤੇ ਤੇ ਮੇਲ ਵੀ ਕਰ ਸਕਦੇ ਹੋ, thirty six dash zero one thirty seventh Avenue, Long Island City, New York one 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 zero one U S A, ਜਾਂ ਫਿਰ ਤੁਸੀਂ ਸਾਨੂੰ ਫੋਨ ਰਾਹੀਂ ਵੀ ਸੰਪਰਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ five one six four zero six zero six nine four। Viewers, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.